ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਕਾਫੀ ਸਮੇਂ ਤੋਂ ਲੋਕ ਮੈਨੂੰ ਮੈਸੇਜ ਕਰ ਰਹੇ ਨੇ ਵੀ ਤੁਸੀਂ ਕੁਝ ਬੋਲਦੇ ਨਹੀਂ ਹੈ, ਬਈ ਹਲਕੇ ਦੇ ਅੰਦਰ, ਪੰਜਾਬ ਦੇ ਅੰਦਰ ਵੀ ਕੁਝ ਹੋ ਰਿਹਾ ਹੈ। ਮੈਂ ਕਿਹਾ ਵੀ ਲੋਕ ਹੁਣ ਜ਼ਿਆਦਾ ਸਿਆਣੇ ਨੇ, ਹੁਣ ਲੋਕਾਂ ਨੂੰ ਸੋਸ਼ਲ ਮੀਡੀਆ ਰਾਹੀਂ ਸਾਰੀ ਕੁਝ ਸਮਝ ਹੈ, ਪਰੰਤੂ ਆਪਾਂ ਕੀ ਬੋਲੀਏ? ਸਾਡਾ ਬੋਲਿਆ ਹੋਇਆ ਫਿਰ ਸ਼ਾਸਨ ਪ੍ਰਸ਼ਾਸਨ ਫਿਰ ਰੌਲਾ ਪਾਉਣ ਲੱਗ ਜਾਂਦਾ, ਕਿਉਂਕਿ ਸ਼ਾਸਨ ਪ੍ਰਸ਼ਾਸਨ ਰਾਜਨੀਤਿਕ ਲੋਕਾਂ ਦਾ ਗੁਲਾਮ ਹੈ। ਉਹ ਸਾਨੂੰ ਹਰ ਗੱਲ 'ਚ ਮਾਸਟਰਮਾਈਂਡ ਕਹੀ ਜਾਂਦਾ। ਜੇ ਦੋ ਕੁੱਤੇ ਲੜ ਪਏ, ਕਹਿੰਦੇ ਕਾਲੀ ਮਾਸਟਰਮਾਈਂਡ ਆ। ਜੋ ਗਧੇ ਰੂੜੀ ਤੇ ਚੜ੍ਹ ਕੇ, ਕਾਲੀ ਮਾਸਟਰਮਾਈਂਡ ਹੈ। ਜੇ ਸੜਕ ਟੁੱਟੀ ਹੋਈ ਤੇ ਮੈਂ ਚਲੇ ਗਿਆ, ਕਹਿੰਦੇ ਕਾਲੀ ਮਾਸਟਰਮਾਈਂਡ ਆ ਤੋੜਨ ਦੇ ਵਿੱਚ। ਕਿਤੇ ਦਲਿਤ ਤੇ ਛਿੱਤਰ ਫਿਰਦਾ, ਮੈਂ ਉਹਦੋਂ ਇਨਸਾਫ ਦਿਵਾਉਣ ਚਲੇ ਗਿਆ, ਕਾਲੀ ਮਾਸਟਰਮਾਈਂਡ ਹੈ। ਸੋ ਸਾਥੀਓ, ਮੈਨੂੰ ਤਾਂ ਕੰਮ ਕਰਨਾ ਬੜਾ ਮੁਸ਼ਕਲ ਹੋਇਆ ਪਿਆ, ਕਿਉਂਕਿ ਮੈਂ ਸਮਾਜ ਦੀ ਗੱਲ, ਭ੍ਰਿਸ਼ਟਾਚਾਰ ਦੀ ਗੱਲ ਜਾਂ ਇਸ ਤਰ੍ਹਾਂ ਦੀ ਗੱਲ ਕਰਦਾ ਤਾਂ ਹੁਣ ਰਾਜਨੀਤਿਕ ਲੋਕਾਂ ਦਾ ਢਿੱਡ ਘੱਟ ਦੁਖਦਾ, ਪ੍ਰਸ਼ਾਸਨ ਤੇ ਬੈਠੇ ਰਾਜਨੀਤਿਕ ਲੋਕਾਂ ਦੇ ਚਮਚਿਆਂ ਦਾ ਢਿੱਡ ਜ਼ਿਆਦਾ ਦੁਖਦਾ, ਕਿਉਂਕਿ ਪੁਲਿਸ ਸਭ ਤੋਂ ਵੱਡਾ ਹਥਿਆਰ ਹੈ। ਆ ਪਿੱਛੇ ਜੇ ਉੱਥੇ ਰੌਲਾ ਪਿਆ ਪੈਲਸ ਦੇ ਵਿੱਚ, ਉਹ ਜੀ ਕਾਲੀ ਮਾਸਟਰਮਾਈਂਡ ਹੈ, ਵੀ ਕਾਲੀ ਨੇ ਡਾਂਗਾਂ ਫੜਾਈਆਂ ਸੀ, ਕਾਲੀ ਨੇ ਟੇਬਲ ਵਗਾ ਕੇ ਮਾਰਿਆ ਸੀ, ਕਾਲੀ ਨੇ ਤੁਹਾਨੂੰ ਕਿਹਾ ਸੀ ਆਪਸ ਵਿੱਚ ਲੜੋ, ਕੁੱਤਿਆਂ ਦੀ ਤਰ੍ਹਾਂ ਤੁਸੀਂ ਲੜੇ ਔਰ ਕਾਲੀ ਮਾਸਟਰਮਾਈਂਡ। ਸੋ ਮੈਂ ਇਸ ਗੱਲ ਤੇ ਇੱਕ ਮੈਂ ਅੱਜ ਵੀਡੀਓ ਦੇਖ ਰਿਹਾ ਸੀ, ਇਸ ਕਰਕੇ ਕਹਿ ਰਿਹਾ ਵੀ ਜੇ ਗੁਰਦੀਪ ਸਿੰਘ ਕਾਲੀ ਮਾਸਟਰਮਾਈਂਡ ਹੈ ਤਾਂ I have a mind, ਫਿਰ ਕਿਉਂ ਤੁਸੀਂ ਬੇਵਕੂਫ ਲੋਕਾਂ ਨੂੰ ਚੁਣਦੇ ਹੋ? ਪਹਿਲਾਂ ਅਸੀਂ MLA ਚੁਣੇ ਤੇਜ ਪ੍ਰਕਾਸ਼, ਕਹਿੰਦੇ ਜੀ ਭਗਤ ਹੈ, ਘੁੱਗੂ ਹੈ, ਬਹੁਤ ਉਹਨੂੰ ਲੋਕ ਕਹਿੰਦੇ ਹੁੰਦੇ ਸੀ। ਫਿਰ ਚਰਨਜੀਤ ਅਟਵਾਲ ਆ ਗਿਆ, ਕਹਿੰਦੇ ਜੀ ਇਹ ਵੀ ਬੰਦਾ ਭਗਤ ਹੈ। ਚਲੋ, ਮੈਂ ਕਿਹਾ ਚਲੋ ਇਹ ਵੀ ਠੀਕ ਹੈ, ਕਿਉਂਕਿ ਹਲਕੇ ਦੇ ਲੋਕਾਂ ਨੇ ਚੁਣਿਆ, ਲੋਕਾਂ ਦੁਆਰਾ ਚੁਣਿਆ ਜਾਂਦਾ ਵਿਧਾਇਕ ਹੈ। ਲੋਕ ਮਤ, ਲੋਕਾਂ ਦਾ ਵਰਡਿਕਟ ਇੱਕ ਬੰਦੇ ਨੂੰ ਮੰਨਣਾ ਚਾਹੀਦਾ। ਫਿਰ ਪਿਛਲੀ ਟਰਮ ਜੇ ਕਾਂਗਰਸ ਦਾ ਰਿਹਾ ਹੈ, ਤਾਂ ਹੀ ਝਾੜੂ ਵਾਲੇ ਪਾਣੀ ਪੀ ਪੀ ਕੇ ਕੋਸਦੇ ਸੀ, ਜੀ ਨਸ਼ਾ ਸਮਗਲਰ ਹੈ, ਇਹ ਭ੍ਰਿਸ਼ਟ ਆ, ਇਹ ਇੱਟਾਂ ਟਾਈਲਾਂ ਵੇਚਦਾ। ਮੈਂ ਕਿਹਾ ਵੀ ਲੋਕਾਂ ਨੇ, ਪਾਇਲ ਦੇ ਲੋਕਾਂ ਦਾ ਧੰਨਵਾਦ, ਇੱਕ ਭ੍ਰਿਸ਼ਟ ਤੇ ਸਮਗਲਰ ਬੰਦਾ ਤੁਸੀਂ MLA ਚੁਣਤਾ। ਪਰ ਇੱਕ ਨਵੀਂ ਗੱਲ ਆ ਗਈ। ਨਵੀਂ ਗੱਲ ਇਹ ਆ ਗਈ ਕਿ ਲੋਕਾਂ ਨੇ ਤਾਂ ਮਨਵਿੰਦਰ ਸਿੰਘ ਗਿਆਸਪੁਰਾ ਨੂੰ ਚੁਣਿਆ ਸੀ ਵਿਧਾਇਕ, ਕਿਉਂਕਿ ਪਿਛਲਾ ਕਹਿੰਦੇ ਸਮਗਲਰ ਸੀ। ਉਹ ਕਹਿੰਦੇ ਇਸ ਵਾਰ ਗੁਰਸਿੱਖ ਚਿਹਰਾ, ਪੰਥ ਦੀ ਮਹਾਨ ਸ਼ਖਸੀਅਤ, ਹੋਂਦ ਚਿੱਲੜ ਦੇ ਕੱਢਣ ਵਾਲੇ। ਉਹ ਅੱਜ ਉਹਨਾਂ ਦੀ ਵੀਡੀਓ ਦੇਖੀ, ਤਾਂ ਮੈਂ ਹੈਰਾਨ ਹੈ ਵੀ ਅਸੀਂ ਤਾਂ ਵੈਲੀ ਚੁਣ ਲਿਆ। ਉਹ ਕਹਿੰਦਾ ਅਰਜਨ ਵੈਲੀ ਵੀਡੀਓ।
ਅਰਜਨ ਵੈਲੀ ਨੇ ਹੋ ਪੈਰ ਜੋੜ ਕੇ ਗੰਡਾਸੀ ਮਾਰੀ ਅਰਜਨ।
ਉਹ ਪਾਇਲ ਦੇ ਲੋਕੋ, ਧੰਨਵਾਦ ਤੁਹਾਡਾ, ਤੁਸੀਂ ਸਾਰੇ ਤਰ੍ਹਾਂ ਦੇ ਬੰਦੇ ਚੁਣ ਲਏ, ਹੁਣ ਤੁਸੀਂ ਇੱਕ ਵੈਲੀ ਵੀ ਚੁਣ ਲਿਆ। ਉਹ ਕਦੇ ਵਿਧਾਇਕ ਵੀ ਚੁਣ ਲਓ। ਉਹ 1,80,000 ਲੋਕੋ, ਉਹ ਇੰਟੈਲੈਕਚੁਅਲ ਬੰਦੇ ਵੀ ਚੁਣ ਲਓ ਜਿਹੜੇ ਵਿਕਾਸ ਦੀ ਗੱਲ ਕਰ ਸਕਣ, ਸਮਾਜ ਦੀ ਗੱਲ ਕਰ ਸਕਣ, ਲੋਕਾਂ ਦੇ ਜੀਵਨ ਪੱਧਰ ਉੱਚੇ ਚੱਕਣ ਦੀ ਗੱਲ ਕਰ ਸਕਣ। ਕਦੇ ਸਮਗਲਰ, ਕਦੇ ਭਗਤ, ਕਦੇ ਗੂੰਗੇ, ਹੁਣ ਵੈਲੀ। ਹੁਣ ਵੈਲੀ ਸਾਹਿਬ ਨੂੰ ਮੇਰੀ ਬੇਨਤੀ ਹੈ, ਕਿਰਪਾ ਕਰਕੇ ਮੈਨੂੰ ਦੱਸ ਦਿਓ 2.5 ਸਾਲ ਦੇ ਵਿੱਚ ਕਿਹੜਾ ਤੁਸੀਂ ਕੱਦੂ 'ਚ ਤੀਰ ਮਾਰਿਆ ਕਿ ਤੁਸੀਂ ਕਹਿੰਦੇ ਹੋ ਵੀ ਮੈਂ ਉਹ ਜਿਹੜੀ ਵੀਡੀਓ ਚੱਲ ਰਹੀ ਹੈ, ਜਿਹੜਾ ਪਰਚਾ 16 ਬੰਦੇ ਤੇ ਜ਼ਮੀਨ ਦੱਬਣ ਦਾ ਹੋਇਆ ਕਾਂਗਰਸੀਆਂ ਤੇ, ਉਹ ਪਾਇਲ ਵਿਧਾਨ ਸਭਾ 'ਚ ਨਹੀਂ ਹੋਇਆ, ਪਾਇਲ ਤੋਂ ਬਾਹਰ ਹੋਇਆ। ਤੁਸੀਂ ਇੱਕ ਹਾਈ ਕੋਰਟ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਔਰ ਬੰਤ ਦਬੁਰਜੀ ਤੇ ਪਰਚੇ ਦੀ ਗੱਲ ਕੀਤੀ ਵੀ ਹਾਈ ਕੋਰਟ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਪਰੰਤੂ ਤੁਸੀਂ ਕੀ ਕੀਤਾ? ਤੁਹਾਡੀਆਂ ਏਜੰਸੀਆਂ ਨੇ ਕੀ ਕੀਤਾ? ਤੁਹਾਡੇ ਡਿਪਾਰਟਮੈਂਟਾਂ ਨੇ ਕੀ ਕੀਤਾ? ਨਥਿੰਗ, ਕਿਉਂਕਿ ਤੁਸੀਂ ਦੋ ਜਣੇ ਘਿਓ ਖਿਚੜੀ। ਹੁਣ ਵੋਟਾਂ ਆ ਗਈਆਂ, ਪਤਾ ਵੀ ਲੋਕ ਪੁੱਛਣਗੇ, ਤਾਂ ਇੱਕ ਚਿੱਠੀ ਜਿਹੀ ਲਿਆਂਦੀ ਗਿੱਦੜ ਧਮਕੀ ਜਿਹੀ ਹਾਈ ਕੋਰਟ ਤੋਂ। ਹੁਣ ਮੈਂ ਪੁੱਛਣਾ ਚਾਹੁੰਦਾ ਹਾਂ ਵੀ ਜੇ ਤੁਸੀਂ ਐਡੇ ਕੱਦੂ ਤੀਰ ਮਾਰੇ ਨੇ, ਵੀਡੀਓ ਪਾ ਕੇ ਤੁਸੀਂ ਕਹਿਤਾ ਵੀ ਪਛਵਾੜਾ ਉਹਦਾ ਮੋਟਰਸਾਈਕਲ ਤੇ ਬੈਠਣ ਜੋਗਾ ਨਹੀਂ ਰਿਹਾ, ਤਾਂ ਮੈਨੂੰ ਦੱਸੋ ਵੀ 2.5 ਸਾਲ ਦੇ ਵਿੱਚ ਆ, ਚਲੋ ਹੁਣ ਹਾਈ ਕੋਰਟ ਦਾ ਆ ਗਿਆ, ਤੁਸੀਂ ਦੱਸੋ 2.5 ਸਾਲ ਦੇ ਵਿੱਚ ਤੁਸੀਂ ਕਿੰਨੀਆਂ ਕਾਂਗਰਸੀਆਂ ਦੇ ਉੱਤੇ ਘੁਟਾਲਿਆਂ ਦੀਆਂ, ਧੱਕੇਸ਼ਾਹੀ ਦੀਆਂ, ਝੂਠੇ ਪਰਚੇ ਦੇ ਜਿਹੜੇ ਉਹਨਾਂ ਨੇ ਆਪਣੇ ਕਾਰਜਕਾਲ ਵਿੱਚ ਕਰਾਏ ਸੀ, ਉਹਨਾਂ ਦੇ ਪਰਚੇ ਦਰਜ ਕਰਵਾਏ? ਹਾਈ ਕੋਰਟ ਦੇ ਆਰਡਰ ਆ ਗਏ, ਡਾਇਰੈਕਸ਼ਨ ਕੀਤੀ ਗਈ ਹੈ ਵੀ ਉਹਦੇ ਪਰਚਾ ਦਰਜ ਕੀਤਾ ਜਾਵੇ ਵਿਧਾਇਕ ਤੇ ਔਰ ਸਾਬਕਾ ਨਗਰ ਕੌਂਸਲ ਪ੍ਰਧਾਨ ਤੇ। ਤੁਸੀਂ FIR ਹਜੇ ਤੱਕ ਲੌਜ ਕਿਉਂ ਨਹੀਂ ਕਰਵਾਈ? ਇਸ ਲਈ ਸਾਥੀਓ, ਇਹ ਬੇਵਕੂਫ ਬਣਾ ਰਹੇ ਨੇ ਦੋਏ ਜਣੇ, ਲਖਵੀਰ ਸਿੰਘ ਲੱਖਾ ਤੇ ਮਨਵਿੰਦਰ ਸਿੰਘ ਗਿਆਸਪੁਰਾ। 2.5 ਸਾਲ ਦੇ ਵਿੱਚ ਮਨਵਿੰਦਰ ਸਿੰਘ ਗਿਆਸਪੁਰਾ ਨੇ ਡੱਕਾ ਨਹੀਂ ਤੋੜਿਆ, ਚਿੱਟਾ ਸ਼ਰੇਆਮ ਵਿਕ ਰਿਹਾ ਆ। ਮੇਰਾ ਸ਼ਹਿਰ ਪਾਇਲ ਹੈ ਔਰ ਜਿਹੜੇ ਚਿੱਟਾ ਵੇਚਣ ਵਾਲੇ ਉਹ ਇੰਨੇ ਖੁਸ਼ ਨੇ, ਉਹ ਕਹਿੰਦੇ ਵੀ ਪੁਲਿਸ ਤਾਂ ਸਾਤੋਂ ਪੈਸੇ ਲੈ ਜਾਂਦੀ ਹੈ, ਕਹਿੰਦੇ ਵੇਚੋ। ਪੁਲਿਸ ਕੋਲ ਬਹਾਨਾ, ਸਾਡੇ ਕੋਲ ਨਫਰੀ ਨਹੀਂ ਹੈ, ਸਾਡੇ ਕੋਲ ਬੰਦੇ ਘੱਟ ਨੇ। ਜਦ ਇਹਨਾਂ ਨੇ ਪੈਸੇ ਲੈ ਕੇ ਲੈਣ ਜਾਣਾ ਹੁੰਦਾ, ਫਿਰ ਇਹ ਕਹਿੰਦੇ ਨੇ ਵਾਹ ਜੀ ਵਾਹ, ਕੋਈ ਪੈਸੇ ਫਿਰ ਨਹੀਂ ਹੈ। ਪਾਇਲ ਦੇ ਸਕੂਲ ਤੋਂ ਲੈ ਕੇ ਰਾੜਾ ਸਾਹਿਬ ਮੋੜ ਤੱਕ ਸਵੇਰੇ 6 ਵਜੇ ਤੋਂ ਰਾਤ 11 ਵਜੇ ਤੱਕ ਸ਼ਰੇਆਮ ਗੋਲੀਆਂ ਵਿਕਦੀਆਂ ਨੇ, ਚਿੱਟਾ ਵਿਕਦਾ। ਇਹ ਹਾਲਾਤ ਇਕੱਲੇ ਪਾਇਲ ਦੇ ਨਹੀਂ, ਹਰ ਇੱਕ ਪਿੰਡ ਦੇ, ਸ਼ਹਿਰ ਦੇ ਨੇ। ਮਕਸੂਦੜਾ ਪਿੰਡ ਜਿਹੜਾ ਲਗਾਤਾਰ ਲੰਬੇ ਸਮੇਂ ਤੋਂ ਚਿੱਟੇ ਦਾ ਹੱਬ ਰਿਹਾ, ਆਮ ਆਦਮੀ ਪਾਰਟੀ ਦੇ ਲੋਕ 1.5-1.5 ਲੱਖ ਰੁਪਇਆ ਲੈਂਦੇ, ਇਹ ਕਹਿੰਦੇ ਫੜੇ ਗਏ, ਭਜਾਏ, ਪਰਚਾ ਦਰਜ ਹੋਏ ਕਿ ਤੁਸੀਂ ਚਿੱਟਾ ਵੇਚੋ, ਅਸੀਂ ਤੁਹਾਡੇ ਪਿੱਛੇ। ਪੂਰੇ ਪੈਲ ਦਾ ਸਿਨੈਰੀਓ ਆ, ਪੂਰੇ ਪੰਜਾਬ ਦਾ। ਸੋ ਮੇਰੀ ਬੇਨਤੀ ਹੈ, ਤੁਸੀਂ ਕਿਹਾ ਸੀ ਬਾਹੋ ਮਾਜਰਾ ਨਕਲੀ ਸ਼ਰਾਬ ਫੈਕਟਰੀ ਦੀ ਜਾਂਚ ਕਰਾਈ ਜਾਊਗੀ, ਕਿੱਥੇ ਹੈ ਜਾਂਚ? ਉਹ ਹੁਣ ਰੌਲਾ ਪਾਈ ਜਾਂਦਾ, ਜੀਪੀ ਵੀ ਪਾਈ ਜਾਂਦਾ, ਸੌਂਧ ਵੀ ਪਾਈ ਜਾਂਦਾ, ਕਿੱਥੇ ਹੈ ਜਾਂਚ? ਤੁਸੀਂ ਕਿਹਾ ਸੀ ਪਹਿਲੇ ਦਿਨ ਆਊਗਾ, ਲੱਖੇ ਦੇ ਭ੍ਰਿਸ਼ਟਾਚਾਰ ਦੀ ਜਾਂਚ ਕੀਤੀ ਜਾਊਗੀ, ਕਿੱਥੇ ਹੈ ਜਾਂਚ? ਇੱਟਾਂ ਜੋ ਟਾਲ ਇੱਟਾਂ ਸੀਗੀਆਂ, ਤੁਹਾਡੇ 66 ਵਾਲੇ ਸਰਪੰਚ, ਉਹਦੇ ਸਰਪੰਚ ਦੇ ਪਤੀ ਨੇ ਕਿਹਾ ਸੀ ਵੀ ਸਾਡੇ ਕੋਲੋਂ 70,000 ਰੁਪਈਆ ਫਲਾਣਾ ਬੰਦਾ ਲੈ ਕੇ ਗਿਆ MLA ਦਾ, ਉਹਦੀ ਜਾਂਚ ਕਿੱਥੇ ਹੈ? ਸੋਹੀਆਂ ਪਿੰਡ ਦੇ ਵਿੱਚ ਨਕਲੀ ਪੈਪ ISI ਦਾ ਮਾਰਕਾ ਲਗਾਇਆ, ਉਹਦੀ ਜਾਂਚ ਕਿੱਥੇ ਹੈ? ਹਜ਼ਾਰਾਂ ਹੀ ਘਪਲੇ ਜੋ ਕਾਂਗਰਸ ਨੇ ਕੀਤੇ ਸੀ, ਤੁਹਾਡੇ ਸਾਹਮਣੇ ਲੋਕਾਂ ਨੇ ਲੈ ਕੇ ਆਂਦੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਵਿਧਾਇਕ ਵਾਲਾ ਕੰਮ ਤਾਂ ਕੋਈ ਕੀਤਾ ਹੀ ਨਹੀਂ ਮੇਰੇ ਖਿਆਲ ਦੇ ਵਿੱਚ। ਆਹ ਤੁਸੀਂ ਵੀਡੀਓ ਬਿਲਕੁਲ ਸਹੀ ਪਾਈ ਹੈ ਕਿ ਤੁਸੀਂ ਵੈਲੀਆਂ ਵਾਲਾ ਕੰਮ ਕੀਤਾ। ਆਹ ਸੁਣ ਲਿਓ ਤੁਸੀਂ, ਅਰਜਨ ਵੈਲੀ ਨੇ ਕਹਿੰਦੇ ਗੰਡਾਸੀ ਮਾਰੀ ਜੋੜ ਕੇ। ਬੇਵਕੂਫ ਬਣਾ ਰਹੇ ਨੇ, ਨਾਟਕ ਕਰ ਰਹੇ ਨੇ, ਸਾਰੇ ਇੱਕੋ ਹੀ ਨੇ। ਸ਼ਾਸਨ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ, ਉਹੀ ਨਾ ਤੁਸੀਂ ਮੈਨੂੰ ਮਾਸਟਰਮਾਈਂਡ ਬਣਾ ਦਿਆ ਕਰੋ। ਧਨਾਢ ਆਪਣੇ ਸਾਧਨਾਂ ਨੂੰ ਬਚਾਉਣ ਲਈ ਟਪੂਸੀਆਂ ਮਾਰਦੇ ਨੇ, ਕਦੇ ਕਾਂਗਰਸ, ਕਦੇ ਅਕਾਲੀ, ਕਦੇ ਝਾੜੂ, ਕਦੇ ਇਹ 700-800 ਪਰਿਵਾਰ ਹੈ ਆ ਸਾਡੇ ਸ਼ਹਿਰ 'ਚ ਵੀ, ਹਲਕੇ 'ਚ ਵੀ। ਇਹਨਾਂ ਨੂੰ ਲੋਕਾਂ ਦਾ ਕੋਈ ਮਤਲਬ ਨਹੀਂ। ਇਸ ਲਈ ਮੇਰੇ ਸਾਥੀਓ, 1,80,000 ਲੋਕਾਂ ਨੂੰ ਮੇਰੀ ਬੇਨਤੀ ਹੈ, ਫਿਰ ਵੋਟਾਂ ਆਉਣੀਆਂ ਨੇ, ਹੁਣ ਲੋਕ ਸਭਾ ਦੀਆਂ ਆਉਣੀਆਂ ਨੇ, ਫਿਰ ਵਿਧਾਨ ਸਭਾ ਦੀਆਂ ਆਉਣੀਆਂ ਨੇ। ਪੈਲ ਹਲਕੇ ਦੇ ਲੋਕੋ, ਤੁਹਾਨੂੰ ਬੇਨਤੀ ਹੈ, ਦੋ ਮੁੱਖ ਮੰਤਰੀ ਰਹੇ ਨੇ, ਗਿਆਨ ਸਿੰਘ ਰਾੜੇ ਵਾਲਾ, ਬੇਅੰਤ ਸਿੰਘ। ਇੱਥੇ ਵਿਕਾਸ ਆ ਪੈਲ ਸਾਡਾ, ਕਈ ਪਿੰਡ ਸੋਹਣੇ ਨੇ ਸਾਡੇ ਸ਼ਹਿਰ ਪੈਲ ਦੇ ਨਾਲੋਂ, ਵਧੀਆ ਸਕੂਲ, ਕਾਲਜ, ਗਰਾਊਂਡ ਨੇ। ਤਾਂ ਫਿਰ ਹੁਣ ਤੁਸੀਂ ਵਿਧਾਇਕ ਚੁਣਿਓ, ਨਾ ਕੋਈ ਚੁਣਿਓ ਭਗਤ, ਨਾ ਗੂੰਗਾ, ਨਾ ਸਮਗਲਰ, ਨਾ ਬੈਲੀ। ਹੁਣ ਤੁਹਾਡੇ ਕੋਲ ਆਪਸ਼ਨ ਹੈ, ਮੈਂ ਤਾਂ ਤੁਹਾਨੂੰ ਹੋਕਾ ਦੇ ਸਕਦਾ, ਚੁਣਨਾ ਤੁਸੀਂ ਹੈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਲੋਕਾਂ ਦੁਆਰਾ ਚੁਣਿਆ ਗਿਆ ਨੁਮਾਇੰਦਾ, ਲੋਕਾਂ ਦੁਆਰਾ ਦਿੱਤਾ ਗਿਆ ਮਤ ਸਭ ਤੋਂ ਉੱਚੇ ਗਿਣਿਆ ਜਾਂਦਾ। ਸੋ ਬਹੁਤ ਧੰਨਵਾਦ। ਅਗਲੀ ਵਾਰ ਆਪਾਂ ਨਾ ਭਗਤ ਚੁਣੀਏ, ਨਾ ਗੂੰਗਾ ਚੁਣੀਏ, ਨਾ ਬੈਲੀ ਚੁਣੀਏ, ਨਾ ਸਮਗਲਰ ਚੁਣੀਏ, ਤਾਂ ਇੱਕ ਵਧੀਆ ਲੀਡਰ ਚੁਣੀਏ ਜੋ ਇੰਟੈਲੈਕਚੁਅਲ ਹੋਵੇ, ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਦੀ ਗੱਲ ਕਰੇ, ਬੇਰੁਜ਼ਗਾਰੀ ਦੂਰ ਕਰਨ ਦੀ ਗੱਲ ਕਰੇ, ਗੁੰਡਾਗਰਦੀ, ਨਸ਼ਾ ਖਤਮ ਕਰਨ ਦੀ ਗੱਲ ਕਰੇ। ਆਹ ਜਿਹੜੇ ਵੀਡੀਓ ਹੁਣ ਫੇਸਬੁੱਕ ਤੇ ਖੇਡਦੇ ਨੇ, ਇਹ ਸਿਰਫ ਵੋਟਾਂ ਕਰਕੇ ਹੈ, ਕਿਉਂਕਿ ਇਹਨਾਂ ਨੂੰ ਪਤਾ ਸੀ ਕਰਿਆ ਦੋਹਾਂ ਨੇ ਕੁਛ ਨਹੀਂ। ਲੱਖੇ ਦੇ ਟਾਈਮ ਸ਼ਰੇਆਮ ਚਿੱਟਾ ਸ਼ਰਾਬ ਵਿਕਦੀ ਰਹੀ, ਰੇਤ ਮਾਫੀਆ, ਲੈਂਡ ਮਾਫੀਆ ਜੋ ਵੀਡੀਓ ਪਾ ਪਾ ਕੇ ਲੋਕਾਂ ਨੂੰ ਦੱਸਦਾ, ਉਹੀ ਕੁਛ ਇਸ ਟਾਈਮ ਹੋ ਰਿਹਾ। ਜਿਹੜੇ ਕਾਲੇ ਕਾਰੋਬਾਰ ਕਾਂਗਰਸ ਦੇ ਟਾਈਮ, ਲੱਖੇ ਦੇ ਟਾਈਮ ਚੱਲਦੇ ਸੀ, ਕਾਂਗਰਸ ਦੇ ਟਾਈਮ ਪੰਜਾਬ 'ਚ ਚੱਲਦੇ ਸੀ, ਪੈਲ 'ਚ ਚੱਲਦੇ ਸੀ, ਉਹ ਝਾੜੂ ਵਾਲਿਆਂ ਨੇ ਸੰਭਾਲ ਲਏ।
ਡਰਾਈਵਰ ਬਦਲ ਗਏ, ਜਿਹੜੇ ਪਿੱਛੇ ਜਿਹੜੇ ਪੈਸੇਂਜਰ ਨੇ, ਲੈਂਡ ਮਾਫੀਆ, ਸੈਂਡ ਮਾਫੀਆ, ਚਿੱਟੇ ਦੇ ਸਮਗਲਰ, ਉਹ ਸਾਰੇ ਉਸੇ ਬੱਸ 'ਚ ਬੈਠੇ ਨੇ, ਸਿਰਫ ਡਰਾਈਵਰ ਬਦਲਿਆ। ਸੋ ਲੋਕੋ, ਸੋਚੋ, ਜਾਗੋ। ਤੁਹਾਡੇ ਬੱਚੇ ਬਾਹਰ ਧੱਕੇ ਖਾਣ ਜਾ ਰਹੇ ਨੇ, ਮਰ ਰਹੇ ਨੇ ਔਰ ਇਹ ਲੋਕ ਤੁਹਾਡੀਆਂ ਭਾਵਨਾਵਾਂ ਨਾਲ ਖੇਡ ਕੇ ਅਯਾਸ਼ੀਆਂ ਕਰ ਰਹੇ ਨੇ। ਇਹਨਾਂ ਦੇ ਬੱਚੇ ਆਪਣੇ ਸੈੱਟ ਬਾਹਰ ਨੇ। ਜਿਹੜੇ ਲੋਕ ਕਹਿੰਦੇ ਅਸੀਂ ਬੱਲਾਂ ਚੁੱਕਦੇ ਹਾਂ, ਅਸੀਂ ਗੁਰਦੁਆਰੇ ਪਾਠ ਕਰਦੇ ਹਾਂ, ਸਾਡੇ ਕੋਲ ਇੱਕ ਪਲੈਟੀਨਾ ਮੋਟਰਸਾਈਕਲ ਆ, ਅੱਜ ਉਹ ਕਰੋੜਪਤੀ ਕਿਵੇਂ ਬਣ ਗਏ? ਉਹ ਤੁਹਾਡੀ ਬੇਸਮਝੀ ਕਰਕੇ ਔਰ ਤੁਹਾਨੂੰ ਲੁੱਟ-ਲੁੱਟ ਕੇ ਬਣੇ ਨੇ। ਇਸ ਲਈ ਆਪਾਂ ਅਗਲੀ ਵਾਰ ਨਾ ਸਮਗਲਰ ਚੁਣੀਏ, ਨਾ ਵੈਲੀ ਚੁਣੀਏ, ਇੱਕ ਇੰਟੈਲੈਕਚੁਅਲ MLA ਚੁਣੀਏ। ਬਹੁਤ ਧੰਨਵਾਦ।